ਹਾਂਜੀ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਸ਼ਹਾਦਤ ਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜੋ ਕਿ ਜੌਲਾਂ ਵਾਲੇ ਮਹਾਂਪੁਰਖਾਂ ਦੇ ਵੱਲੋਂ ਜੌਲਾਂ ਤੋਂ ਇੱਕ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ। ਵੱਖ-ਵੱਖ ਸਥਾਨਾਂ ਤੇ ਹੁੰਦਾ ਹੋਇਆ, ਜਿਵੇਂ ਕਿ ਫਗਵਾੜਾ, ਇਸੇ ਤਰ੍ਹਾਂ ਬਹੂਆ, ਬਾੜ ਮਜਾਰਾ, ਜੱਸੋ ਮਜਾਰਾ ਅਤੇ ਇਸੇ ਤਰ੍ਹਾਂ ਬਹਿਰਾਮ, ਮੱਲਾ ਸੋਢੀਆਂ ਅਤੇ ਢਾਹਾਂ ਕਲੇਰਾਂ ਹੁੰਦਾ ਹੋਇਆ ਹੁਣ ਇਸ ਵਕਤ ਇਹ ਨਗਰ ਕੀਰਤਨ ਜਿਹੜਾ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਬਿਲਕੁਲ ਨੇੜੇ ਗੜ੍ਹਸ਼ੰਕਰ ਚੌਂਕ ਹੈ, ਉੱਥੇ ਸਾਰੀ ਸੰਗਤ, ਬੰਗਿਆਂ ਦੀ ਸੰਗਤ, ਸਾਰੇ ਇਲਾਕੇ ਦੀ ਸੰਗਤ ਜਿਹੜੀ ਹੈ ਇਸ ਨਗਰ ਕੀਰਤਨ ਦਾ ਸਵਾਗਤ ਕਰ ਰਹੀ ਹੈ। ਸੋ ਗੁਰਦੁਆਰਾ ਚਰਨ ਕਮਲ ਸਾਹਿਬ ਜੀ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤ ਵਾਸਤੇ ਅੱਜ ਫਰੂਟ ਦਾ ਇੱਥੇ ਪ੍ਰਬੰਧ ਕੀਤਾ ਗਿਆ ਤੇ ਜਥੇਦਾਰ ਗੁਰਬਖਸ਼ ਸਿੰਘ ਜੀ ਖਾਲਸਾ, ਜਥੇਦਾਰ ਜੀ ਮੈਂਬਰ ਸਾਹਿਬਾਨ, ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਨੇ ਉਹਨਾਂ ਮੁਤਾਬਕ ਅਸੀਂ ਸਾਰੇ ਇਕੱਤਰ ਹੋ ਕਰਕੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਸੁਨਮਮਾਨ ਅਤੇ ਪੰਜ ਪਿਆਰਿਆਂ ਦਾ ਸਤਿਕਾਰ ਕਰਨ ਵਾਸਤੇ ਪਹੁੰਚੇ ਹਾਂ। ਗੁਰੂ ਘਰ ਦੇ ਮੈਨੇਜਰ ਭਾਈ ਸਰਬਜੀਤ ਸਿੰਘ ਜੀ ਨਾਗਰਾ, ਇਸੇ ਤਰ੍ਹਾਂ ਸਰਦਾਰ ਕੁਲਜਿੰਦਰਜੀਤ ਸਿੰਘ ਜੀ ਸੋਢੀ ਅਤੇ ਨੰਬਰਦਾਰ ਸਵਰਨ ਸਿੰਘ ਜੀ ਅਤੇ ਇਸੇ ਤਰ੍ਹਾਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਕਾਮਾ, ਸਾਰੇ ਜਿਹੜੇ ਮੇਰੇ ਵੀਰ ਨੇ, ਪ੍ਰਚਾਰਕ ਸਾਹਿਬਾਨ, ਸਾਰੇ ਅਸੀਂ ਨਾਲ ਹੋ ਕਰਕੇ ਅੱਜ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਸ਼ਹਾਦਤ ਦੀ ਜਿਹੜੀ ਕਿ ਸ਼ਤਾਬਦੀ ਹੈ, ਉਹ ਅਨੰਦਪੁਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ। ਸਾਨੂੰ ਲੋੜ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ। ਸਤਿਗੁਰੂ ਦੀ ਬਾਣੀ ਪੜ੍ਹ ਕਰਕੇ ਆਪਾਂ ਆਪਣੇ ਜੀਵਨ ਨੂੰ ਸਫਲਾ ਕਰ ਸਕਦੇ ਹਾਂ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਮਾਹੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਸਮੇਂ-ਸਮੇਂ ਅਨੁਸਾਰ ਗੁਰੂ ਘਰ ਦਾ ਜਿਹੜਾ ਮੈਸੇਜ ਹੈ ਸੰਗਤਾਂ ਤੱਕ ਪਹੁੰਚਾਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਚੈਨਲ ਨੂੰ, ਭਾਈ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ। ਸਾਰੀਆਂ ਸੰਗਤਾਂ ਨੂੰ ਗੁਰੂ ਕੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਥੋੜਾ ਪਿੱਛੇ ਨੂੰ, ਥੋੜਾ ਪਿੱਛੇ ਨੂੰ, ਥੋੜਾ ਪਿੱਛੇ ਨੂੰ।
ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ, ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ, ਇੱਥੇ ਪੰਥ ਮਨਸੂਰਾਂ ਦਾ
ਫਲਦਾ ਏ।
ਸਾਡੇ ਵੱਡੇ ਵੀ ਖੱਲ ਲਹਾ
ਹੁਣ ਸਾਡੇ ਵੱਡੇ ਵੀਰ ਜੀ ਵੱਲੋਂ ਬੇਅੰਤ ਮਾਇਆ ਢਾਡੀ ਜਥੇ ਦਾ ਮਾਨ ਸਨਮਾਨ ਹੋਇਆ ਹੈ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਸੰਗਤਾਂ ਸੇਵਾ ਕਰਦੀਆਂ ਰਹਿਣ ਗੁਰੂ ਮਹਾਰਾਜ ਦਾ।
ਸਾਡੇ ਵੱਡੇ ਵੀ ਖੱਲ ਲਹਾ ਸਕਦੇ।
ਉਹਨਾਂ ਪਾਸੇ ਧਰਮ ਸੀ, ਇੱਕ ਪਾਸੇ ਧਰਮ ਦੀ ਕੱਟੜਤਾ ਸੀ, ਇੱਕ ਪਾਸੇ ਉਹ ਧਰਮ ਸੀ ਜਿਸ ਦੀ ਪ੍ਰਧਾਨਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤਾਂ, ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਦੀ ਇਹ ਸ਼ਹਾਦਤ ਜਿਹੜੀ ਹੈ, ਜਿਸ ਦੀ ਹੁਣ ਆਪਾਂ ਇਹ ਆਪਣੇ ਸ਼ਹਿਰਾਂ ਦੇ ਵਿੱਚ 250 ਸਾਲਾਂ ਸ਼ਤਾਬਦੀ ਜੋ ਮਨਾ ਰਹੇ ਹਾਂ। ਸਾਧ ਸੰਗਤ ਜੀ, ਆਪਾਂ ਬੜੇ ਭਾਗਾਂ ਵਾਲੇ ਹਾਂ ਜੋ ਉਸ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਉਹ ਸ਼ਹਾਦਤਾਂ ਨੂੰ ਯਾਦ ਕਰਨ ਲਈ ਆਪ ਪ੍ਰਤੱਖ ਰੂਪ ਵਿੱਚ ਆਪਾਂ ਸਾਰੇ ਦਰਸ਼ਨ ਮੇਲੇ ਕਰ ਰਹੇ ਹਾਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਸ ਨਗਰ ਕੀਰਤਨ ਜੋ ਆਪ ਜੀ ਦਰਸ਼ਨ ਕਰ ਰਿਹਾ ਹੈ, ਨਿਰਮਲ ਕੁਟੀਆ ਜੌਲਾਂ, ਬ੍ਰਹਮ ਗਿਆਨੀ 108 ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ 108 ਸੰਤ ਬਾਬਾ ਗਿਆਨ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ 108 ਸੰਤ ਬਾਬਾ ਹਰਭਜਨ ਸਿੰਘ ਪਾਤਸ਼ਾਹ ਜੀ ਮਹਾਰਾਜ ਤੇ ਉਹਨਾਂ ਦੇ ਗੁਰਸਾਏ ਹੋਏ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲੇ ਨਿਰਮਲ ਕੁਟੀਆ ਜੌਲਾਂ ਵਾਲੇ, ਉਹਨਾਂ ਦੀ ਅਗਵਾਈ ਹੇਠ ਸੱਚੇ ਪਾਤਸ਼ਾਹ ਜੀ ਇਹ ਨਗਰ ਕੀਰਤਨ ਅੰਮ੍ਰਿਤ ਵੇਲੇ ਤੋਂ ਪ੍ਰਾਰੰਭ ਹੋਏ ਸਨ। ਗੁਰਦੁਆਰਾ ਸਾਹਿਬ ਚਰਨ ਕਮਲ ਬੰਗਾ ਦੀ ਸਮੂਹ ਸੰਗਤ, ਮੈਨੇਜਰ ਸਾਹਿਬ ਅਤੇ ਬੰਗਿਆਂ ਦੀ ਸਮੂਹ ਸੰਗਤ ਆ ਕੇ ਉਹਨਾਂ ਨੇ ਇੱਥੇ ਆ ਕੇ ਇਸ ਨਗਰ ਕੀਰਤਨ ਦਾ ਬਹੁਤ ਨਿੱਘਾ ਸਵਾਗਤ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹਾਦਤਾਂ ਨੂੰ ਸਮਰਪਿਤ ਇਹ ਨਗਰ ਕੀਰਤਨ, ਸਾਧ ਸੰਗਤ ਜੀ, ਜੋ ਵਿਸ਼ਾਲ ਨਗਰ ਕੀਰਤਨ ਹੈ, ਅਲੌਕਿਕ ਨਗਰ ਕੀਰਤਨ ਹੈ, ਆਪ ਜੀ ਦਰਸ਼ਨ ਮੇਲੇ ਕਰ ਰਹੇ ਹੋ। ਮਹਾਂਪੁਰਸ਼ਾਂ ਵੱਲੋਂ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲੇ ਨਿਰਮਲ ਕੁਟੀਆ ਜੌਲਾਂ ਵਾਲਿਆਂ ਵੱਲੋਂ ਸਰਬੱਤ ਸਾਧ ਸੰਗਤ, ਬੰਗਿਆਂ ਦੀ ਸਾਧ ਸੰਗਤ, ਗੁਰਦੁਆਰਾ ਸਾਹਿਬ ਚਰਨ ਕਮਲ ਬੰਗਾ, ਮੈਨੇਜਰ ਸਾਹਿਬ ਅਤੇ ਸਾਰਾ ਸਟਾਫ ਸਤਿਕਾਰਯੋਗ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਆ ਕੇ ਨਤਮਸਤਕ ਹੋਏ ਹਨ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਪ ਜੀ ਸਰਬੱਤ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਇਸ ਅਲੌਕਿਕ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਹੈ, ਜੀ ਆਇਆਂ ਆਖਿਆ ਹੈ। ਆਪ ਸਰਬੱਤ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਸਾਧ ਸੰਗਤ ਜੀ, ਇਹ ਜੋ ਗੁਰੂ ਸਾਹਿਬ ਦੀਆਂ ਕੁਰਬਾਨੀਆਂ, ਸ਼ਹਾਦਤਾਂ, ਇਹ ਸਾਡੀ ਕੌਮ ਨੂੰ, ਸਾਡੇ ਧਰਮ ਨੂੰ ਬਚਾਉਣ ਵਾਸਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤਿਲਕ ਜੰਜੂ ਰਾਖਾ ਪ੍ਰਭ ਸਾਕਾ, ਕੀਨੋ ਬੜੋ ਕਬੂ ਕਰ ਸਾਕਾ, ਇਹ ਸਮਰਪਿਤ ਨਗਰ ਕੀਰਤਨ ਉਹਨਾਂ ਨੂੰ ਆਪਾਂ ਬੜੀ ਸ਼ਰਧਾ ਦੇ ਨਾਲ ਆਪਾਂ ਸਾਰੇ
ਬਾਬਾ ਜੀ, ਬਾਬਾ ਜੀ, ਕਿੱਥੋਂ ਨਗਰ ਕੀਰਤਨ ਚੱਲਿਆ ਜੀ?
ਇਹ ਮਹਾਰਾਜ ਜੀ ਜਲੰਧਰ ਡਿਸਟ੍ਰਿਕਟ ਨਿਰਮਲ ਕੁਟੀਆ ਜੋਹਲਾਂ ਸਾਹਿਬ ਤੋਂ
ਸਮਾਪਤ ਹੋ ਰਹੇ ਹਾਂ। ਆਪ ਸਰਬੱਤ ਸਾਧ ਸੰਗਤ ਦਾ
ਅੱਛਾ ਜੀ।
ਉੱਥੋਂ ਚੱਲੇ ਹਾਂ ਤੇ ਇੱਥੇ ਅਨੰਦਪੁਰ ਸਾਹਿਬ ਜਾਣਾ ਹੈ।
ਖਾਲਸਾ ਜੀ ਸਰਦਾਰ ਦਿਲਬਾਗ ਸਿੰਘ ਜੀ ਖਾਲਸਾ, ਜੋ ਆਪ ਜੀ ਦੇ ਇਲਾਕੇ ਦੇ
ਕਿੱਥੇ ਕਿੱਥੇ ਰਾਹ 'ਚ ਰੁਕੇ ਆ ਜੀ? ਸਵਾਗਤ ਕਿੱਥੇ ਕਿੱਥੇ?
ਜਿਉਂ ਜੀ ਅਸੀਂ ਜਲੰਧਰ ਤੋਂ ਚੱਲੇ ਹੁੰਦੇ ਰਾਮਾ ਮੰਡੀ, ਜੋਹਲਾਂ ਤੋਂ ਰਾਮਾ ਮੰਡੀ
ਮੈਂਬਰ ਹਨ, ਉਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਚਰਨਪੁਰ
ਅੱਛਾ ਜੀ।
ਬਹੁਤ ਸਟੇ ਸੀ, ਇੰਨਾ ਪਾਣੀ ਸੀ, ਇੰਨਾ ਲੋਕਾਂ ਨੇ ਉਤਸ਼ਾਹ ਸੀ ਨਗਰ ਕੀਰਤਨ ਦਾ ਪੁੱਛਣ ਦਾ ਬੇਸਾਬ।
ਸਾਹਿਬ, ਗੁਰਦੁਆਰਾ ਬੰਗਾ ਸਾਹਿਬ ਅਤੇ ਮੈਂਬਰ ਸਾਹਿਬ, ਜਿਨ੍ਹਾਂ ਨੂੰ ਆ ਕੇ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਉਹਨਾਂ ਨੇ
ਠੀਕ ਹੈ ਜੀ।
ਹਰ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਜ਼ਿਆਦੀ ਗੱਲ ਆ, ਇਹ ਸ਼ਹੀਦੀ ਪੁਰਬ ਜਿਹੜਾ ਨਗਰ ਕੀਰਤਨ ਆ ਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਜਿਨ੍ਹਾਂ ਨੇ ਹਰ ਇੱਕ ਧਰਮ ਦੀ ਖਾਤਰ ਆਪਣਾ ਸੀਸ ਦਿੱਤਾ।
ਆਪ ਜੀ ਤੋਂ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਹੈ। ਮੈਂ ਆਪ ਜੀ ਸਰਬੱਤ ਸਾਧ ਸੰਗਤ ਦਾ, ਬੰਗੇ ਦੀ ਸਾਧ ਸੰਗਤ, ਇਲਾਕੇ ਦੀ ਸਾਧ ਸੰਗਤ ਦਾ ਤਹਿ ਦਿਲ ਦੀ ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਸ਼ਾਂ ਵੱਲੋਂ ਵਿਸ਼ੇਸ਼ ਤੌਰ ਤੇ ਜੋ ਨਵਾਂ ਸ਼ਹਿਰ ਦੇ ਖਾਲਸਾ ਜੀ
ਉਹਦੇ ਕਰਕੇ ਲੋਕ ਹਰ ਬੰਦਾ ਉਹਨਾਂ ਨੂੰ ਯਾਦ ਕਰਨ ਨੂੰ ਤਿਆਰ ਹੋਇਆ।
ਠੀਕ ਹੈ ਜੀ।
ਹਾਂ, ਵਾਹਿਗੁਰੂ।
ਸਰਦਾਰ ਦਿਲਬਾਗ ਸਿੰਘ ਜੀ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਆਪ ਸਰਬੱਤ ਸਾਧ ਸੰਗਤ ਇੱਥੇ ਆ ਕੇ ਜੁੜੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ,
ਸਤਿ ਸ਼੍ਰੀ ਅਕਾਲ ਜੀ। ਇਹ ਨਗਰ ਕੀਰਤਨ ਕਿੱਥੋਂ ਚੱਲਿਆ ਜੀ?
ਜਿਨ੍ਹਾਂ ਨੇ ਦਿੱਲੀ ਜਾ ਕੇ ਸੀਸ ਤੇ ਬਲੀਦਾਨ ਦਿੱਤੇ।
ਇਹ ਪਿੰਡ ਜੌਲਾਂ, ਨਿਰਮਲ ਕੁਟੀਆ ਜੌਲਾਂ ਤੋਂ, ਜਲੰਧਰ ਜ਼ਿਲ੍ਹਾ,
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦੀ
ਇਹ ਪਹੁੰਚਣਾ ਕਿੱਥੇ ਜੀ?
ਹੁਸ਼ਿਆਰਪੁਰ ਜਲੰਧਰ ਰੋਡ ਦੇ ਉੱਪਰ ਗੁਰੂ ਘਰ ਪੈਂਦਾ।
ਉਸ ਵੇਲੇ ਉਮਰ 8.75 ਸਾਲ ਦੀ ਸੀ,
ਅੱਛਾ ਜੀ।
ਹਾਂਜੀ, ਉੱਥੋਂ
ਉਹਨਾਂ ਦੇ ਕੇਵਲ
ਕੀ ਮੈਸੇਜ ਦੇਣਾ ਚਾਹੁੰਦੇ ਸੰਗਤ ਨੂੰ?
ਸੰਤ ਕਹਿੰਦੇ ਗੁਰੂ ਘਰ, ਗੁਰੂ ਚਰਨਾਂ ਨਾਲ ਜੁੜੋ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ।
ਇਹ ਸਨ। ਉਹਨਾਂ ਨੇ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਜਦੋਂ ਕਸ਼ਮੀਰੀ ਪੰਡਤ ਬ੍ਰਾਹਮਣ ਆ ਕੇ ਬੇਨਤੀ ਲਈ ਆਏ ਸਨ ਕਿ ਸਾਡੇ ਧਰਮ ਦੀ ਰੱਖਿਆ ਕਰੋ,
ਠੀਕ ਹੈ, ਸਭ ਤੋਂ ਬੜੀ ਚੀਜ਼ ਹੈ। ਹਾਂਜੀ, ਤੇ ਉਹੀ ਗੁਰੂ ਘਰ, ਗੁਰੂ ਸਾਹਿਬਾਨਾਂ ਦੇ ਪਾਏ ਪੂਰਿਆਂ ਤੇ ਸੰਗਤ ਚੱਲ ਰਹੀ ਆ, ਚੱਲਣਾ ਵੀ ਚਾਹੀਦਾ। ਅਸੀਂ ਉਹਨਾਂ ਨਾਲ ਜੁੜੇ ਰਵਾਂਗੇ ਤੇ ਸਾਡਾ ਗਾਹਾਂ ਮੁਲਕ ਵੀ ਚੰਗਾ ਬਣੇਗਾ।
ਤਾਂ ਗੁਰੂ ਗੋਬਿੰਦ ਰਾਏ, ਜੋ ਉਸ ਵੇਲੇ 8.75 ਸਾਲ ਦੀ ਉਮਰ ਦੇ ਸਨ, ਉਹਨਾਂ ਨੇ ਪੁੱਛਿਆ, ਪਿਤਾ ਜੀ ਇਹ ਕੌਣ ਹਨ?
ਇਹੀ ਸਾਰਾ ਸੁਨੇਹਾ ਹੀ ਆ ਵੀ ਨਸ਼ਿਆਂ ਤੋਂ ਦੂਰ ਰਹੋ, ਜਿਹੜੇ ਬੁਰੇ ਕੰਮ ਨੂੰ ਛੱਡੋ, ਬਾਣੀ ਤੇ ਧਾਰਨੀ ਬਣੋ, ਬਾਣੀ ਪੜ੍ਹੋ, ਆਪਣੇ ਜੋ ਗੁਰੂ ਘਰ ਨੇ ਦੱਸੇ ਪੂਰੇ ਉਹਨਾਂ ਦੇ ਉੱਪਰ ਚੱਲੋ, ਇਹੀ ਸਭ ਤੋਂ ਬੜੀ ਚੀਜ਼ ਆ।
ਉਹਨਾਂ ਨੇ ਦੱਸਿਆ ਕਿ ਇਹ ਇੱਕ ਸ਼ਰਨ ਦੇ ਵਿੱਚ ਆਏ ਹਨ, ਆਖਦੇ ਹਨ ਕਿ ਸਾਡੇ ਧਰਮ ਜੋ ਉਸ ਵੇਲੇ ਦਾ ਕੱਟੜ ਔਰੰਗਜ਼ੇਬ ਬਾਦਸ਼ਾਹ,
ਤੁਹਾਡਾ ਨਾਮ ਕੀ ਹੈ ਜੀ?
ਸਾਈ ਇੰਦਰਜੀਤ ਸਿੰਘ।
ਉਸਨੇ ਇਹ ਤੱਕਿਆ ਹੋਇਆ ਹੈ ਕਿ ਰੋਜ਼ 1.25 ਮਣ ਜੋ ਚੰਦੂ ਹੈ ਉਹ ਉਤਾਰ ਕੇ ਫਿਰ ਅਸੀਂ ਉਹ ਭੋਜਨ, ਉਹ ਪ੍ਰਸ਼ਾਦਾ ਛਕਦਾ ਸੀ।
ਠੀਕ ਹੈ ਜੀ।
ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹ ਸਾਡੀ ਇੱਕ ਕੌਮ ਨੂੰ ਬਚਾਉਣ ਵਾਸਤੇ ਉੱਥੇ ਦਿੱਲੀ ਜਾ ਕੇ ਬਲੀਦਾਨ ਦਿੱਤੇ ਸਨ, ਸ਼ਹਾਦਤਾਂ ਦਿੱਤੀਆਂ ਸਨ। ਤੇ ਆਪਾਂ ਉਹਨਾਂ ਨੂੰ ਸਮਰਪਿਤ ਅੱਜ ਦੇ ਇਹ ਜੋ ਵਿਸ਼ਾਲ ਨਗਰ ਕੀਰਤਨ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ।